ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਆਜ ਜਿਹੜੇ ਨਾਮਜ਼ਦਗੀ ਫਾਰਮ ਉਮੀਦਵਾਰਾਂ ਵੱਲੋਂ ਭਰੇ ਗਏ ਸੀ, ਉਹਨਾਂ ਕੀ ਪੜਤਾਲ ਕੀਤੀ ਜਾ ਰਹੀ ਹੈ, ਲੇਕਿਨ ਉਸਕੇ ਪੜਤਾਲ ਕੇ ਬਾਅਦ ਲਿਸਟ ਲੱਗਣੀ ਚਾਹੀਦੀ ਸੀ। ਜਿਹੜੇ ਉਮੀਦਵਾਰ ਹੈ, ਇਹਨਾਂ ਦੇ ਕਹੇ ਮੁਤਾਬਕ ਵੀ ਤਿੰਨ ਵਜੇ ਤੱਕ ਤਾਂ ਸਾਨੂੰ ਇਹ ਨਹੀਂ ਦੱਸਿਆ ਗਿਆ ਵੀ ਕੀ ਇਤਰਾਜ਼ ਹੈ, ਕੀ ਅਸੀਂ ਡਾਕੂਮੈਂਟ ਲਾਣਾ ਹੈ। ਹੁਣ ਵੱਜ ਗਏ ਕਰੀਬ ਛੇ, ਛੇ ਵੱਜ ਚੁੱਕੇ ਹੈ, ਲੇਕਿਨ ਅਭੀ ਤੱਕ ਉਹ ਜਿਹੜੀ ਲਿਸਟ ਲੱਗਣੀ ਸੀ ਫਾਈਨਲ ਵੀ ਕਿਹੜਾ ਸਿਲੈਕਟ ਰਿਜੈਕਟ ਹੋਇਆ, ਕਿਹੜਾ ਸਿਲੈਕਟ ਹੋਇਆ, ਕਿਸ ਉਮੀਦਵਾਰ ਨੂੰ ਅਸੀਂ ਰੱਖਾਂਗੇ, ਕਿਸ ਨੂੰ ਨਹੀਂ ਰੱਖਾਂਗੇ, ਉਸ ਨੂੰ ਲੈ ਕੇ ਤੁਸੀਂ ਦੇਖੋ ਅਕਾਲੀ ਦਲ ਦੇ ਆਗੂ ਵੀ ਹੈ, ਜ਼ਿਲ੍ਹਾ ਪ੍ਰਧਾਨ ਹੈ ਜਗਮੀਤ ਸਿੰਘ ਹਰਿਆਊ ਹੈ, ਔਰ ਜਿਹੜੇ ਉਮੀਦਵਾਰ ਹੈ ਇੱਥੇ ਵੱਖ-ਵੱਖ ਪਾਰਟੀਆਂ ਦੇ, ਕੋਈ ਆਜ਼ਾਦ ਹੈ, ਕੋਈ ਬੀਜੇਪੀ ਤੋਂ ਹੈ, ਕੋਈ ਅਕਾਲੀ ਦਲ ਤੋਂ ਹੈ। ਇਹਨਾਂ ਉਮੀਦਵਾਰਾਂ ਨਾਲ ਗੱਲਬਾਤ ਕਰਦੇ ਹਾਂ।
ਅਸੀਂ, ਮੇਰਾ ਨਾਮ ਗੁਰਪ੍ਰਤਾਪ ਸਿੰਘ, ਪਿੰਡ ਚੌਂਠ, ਚੌਂਠ ਜ਼ੋਨ ਤੋਂ ਅਸੀਂ ਕਾਗਜ਼ ਭਰੇ ਸਨ।
ਹਾਂ,
ਸਾਡੇ ਤੇ ਅਕਾਲੀ ਦਲ ਬਾਦਲ ਵੱਲੋਂ, ਤੇ ਸਾਡੇ ਤੇ ਜੀ ਚਕੋਤੇ ਦਾ ਲਾਇਆ ਸੀ ਇਹਨਾਂ ਨੇ, ਤੇ ਚਕੋਤੇ ਤੇ ਅਸੀਂ ਲਿਸਟ ਇਹਨਾਂ ਨੂੰ ਦੇਤੀ ਤੇ ਬੀਡੀਓ ਸਾਹਿਬ ਨੇ ਸਾਈਨ ਨਹੀਂ ਕੀਤੇ ਜੀ।
ਅਕਾਲੀ ਦਲ ਜੀ। ਹੂੰ
ਬੀਡੀਓ ਸਾਹਿਬ ਸਾਈਨ ਨਹੀਂ ਕੀਤੇ, ਅਸੀਂ ਐਸਡੀਐਮ ਸਾਹਿਬ ਨੂੰ ਦੇ ਆਏ ਹਾਂ, ਕਾਗਜ਼ ਪੱਤਰ ਦੇ ਆਏ ਹਾਂ, ਅਸੀਂ ਆਪੇ ਰਿਪੋਰਟ ਮੰਗਾ ਲਾਂਗੇ। ਹੁਣ ਦੇਖੋ, ਕਹਿੰਦੇ ਵੀ ਟਾਲੇ ਮਟੋਲੇ ਕਰੀ ਜਾਂਦੇ, ਕਦੀ ਕਿ ਉਹਨਾਂ ਦਾ ਰਿਪੋਰਟ ਲੈ ਕੇ ਆਓ, ਕਦੀ ਇੱਥੋਂ ਕਾਗਜ਼ ਲੈ ਆਓ, ਕਦੀ ਇੱਧਰੋਂ ਕਾਗਜ਼ ਲੈ ਆਓ, ਤੇ ਬਸ ਟਾਲਦੇ ਰਹਿਣੇ।
ਨਹੀਂ ਸਾਈਨ ਕਿਉਂ ਨਹੀਂ ਕੀਤੇ?
ਤੇ ਅਸੀਂ ਹੁਣ ਐਸਡੀਐਮ ਸਾਹਿਬ ਨੂੰ ਦੇ ਆਏ ਹਾਂ ਆਪਣੇ ਕਾਗਜ਼ ਪੱਤਰ, ਅਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਜੀ।
ਠੀਕ ਹੈ। ਵਿਰੋਧੀ ਹੈ ਜਿਹੜੇ ਉਮੀਦਵਾਰ ਹੈ ਵਿਰੋਧੀ ਪਾਰਟੀਆਂ ਦੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਅਜੇ ਵੀ ਮੰਨ ਲਓ ਕੋਈ ਡਾਕੂਮੈਂਟ ਸਹੀ ਤਰ੍ਹਾਂ ਤੇ ਰਾਹ ਨਹੀਂ ਪਾਇਆ ਜਾ ਰਿਹਾ। ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਜਿਹੜੇ ਅਧਿਕਾਰੀ ਹੈ ਉਹਨਾਂ ਨੇ ਲਿਖ ਕੇ ਦੇਣਾ ਇਹਨਾਂ ਨੂੰ ਵੀ ਤੁਹਾਡੀ ਇਹ ਕਮੀ ਹੈ, ਲੇਕਿਨ ਉਹ ਕੋਈ ਇਹਨਾਂ ਨੂੰ ਰਸਤਾ ਨਹੀਂ ਦੇ ਰਹੇ। ਕੀ ਹਾਂ, ਤੁਸੀਂ ਕਿਹੜੇ ਜ਼ੋਨ ਤੋਂ,
ਮੇਰਾ ਨਾਮ ਸੁਭ ਹੁਸ਼ਿਆਰ ਸਿੰਘ ਹੈ ਜੀ। ਮੈਂ ਰੰਧਾਵਾ ਚੌਂਕ ਤੋਂ ਚੋਣ ਲੜਨ ਦਿਆਂ ਜੀ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜੀ।
ਕਿਹੜੀ ਪਾਰਟੀ ਤੋਂ? ਬਾਦਲ ਤੋਂ।
ਹਾਂ, ਮੇਰੀ ਮੁਸ਼ਕਲ ਇਹ ਨਾਲ ਆਈ ਜੀ, ਤੁਹਾਡੀ ਜਿਹੜੀ ਕੋਠੀ ਹੈ ਉਹ ਸ਼ਾਮਲਾਟ 'ਚ, ਯਾਨੀ ਕਿ ਉਹ ਮੇਰੀ ਆਪਣੀ ਮਾਲਕੀ ਹੈ। ਆਂਦੇ ਤੁਹਾਡੀ ਬੋਰ ਤੁਹਾਡਾ ਸ਼ਾਮਲਾਟ 'ਚ, ਉਹ ਸਾਡੇ ਕੋਈ ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ ਸਾਡਾ ਹੈਗਾ।
ਆਬਜੈਕਸ਼ਨ ਗਲਤ ਲੈ ਰਹੇ ਹੈ,
ਹਾਂ ਹਾਂ, ਗਲਤ ਲਾ ਰਹੇ ਨੇ, ਐਫੀਡੇਵਿਟ ਵੀ ਦੇ ਦਿੱਤਾ ਅੰਦਰ, ਸਾਰਾ ਕੁਝ ਕਰਤਾ ਜੀ ਅਸੀਂ।
ਤੁਹਾਡੀ ਮਾਲਕੀ ਜ਼ਮੀਨ ਹੈ ਉਹ, ਇਹ ਕੀ ਕਹਿ ਰਹੇ ਹੈ ਪੰਚਾਇਤੀ ਹੈ।
ਹਾਂ, ਮਾਲਕ ਜੀ। ਹਾਂ, ਪੰਚਾਇਤੀ ਜਗ੍ਹਾ ਹੈ।
ਠੀਕ ਹੈ, ਇਹ ਇਤਰਾਜ਼ ਹੈ।
ਹਾਂ, ਇਸ ਤਰ੍ਹਾਂ ਹੈ।
ਹਰਿਆਣਾ ਸਾਹਿਬ, ਜਿਹੜੀ ਲਿਸਟ ਦੀ ਉਮੀਦਵਾਰਾਂ ਦੀ ਕਿੰਨੇ ਵਜੇ ਦਾ ਟਾਈਮ ਸਾ ਲੱਗਣ ਦਾ?
ਪੰਜ ਵਜੇ ਸੀਗਾ ਟਾਈਮ ਕਿ ਲਿਸਟ ਲੱਗ ਜੂ ਸਕਰੂਟਨੀ ਤੋਂ ਬਾਅਦ, ਪਰ ਬੜੇ ਨਾ ਵੇਖੋ ਸਵੇਰ ਤੋਂ ਲੋਕ ਇੱਥੇ ਉਡੀਕ ਕਰ ਰਹੇ ਸੀ, ਕੋਈ ਸਾਡੇ ਕਾਗਜ਼ ਪੱਤਰਾਂ ਤੇ ਕੋਈ ਇਤਰਾਜ਼ ਆ ਸਾਨੂੰ ਦੱਸੋ।
ਹੂੰ
ਦੋ ਵਜੇ ਤੋਂ ਬਾਅਦ ਲੋਕਾਂ ਨੂੰ ਫੋਨ ਮੈਸੇਜ ਆਉਣ ਲੱਗੇ ਕਿ ਤੁਹਾਡੇ ਤੇ ਫਲਾਣਾ ਇਤਰਾਜ਼ ਲਾਤਾ, ਤੇ ਤਿੰਨ ਵਜੇ ਦਾ ਟਾਈਮ ਹੈ ਵੀ ਇਹਦਾ ਕੋਈ ਤੁਸੀਂ ਸਪਸ਼ਟੀਕਰਨ ਦੇਣਾ। ਸਪਸ਼ਟੀਕਰਨ ਦੇਣ ਲਈ ਕੋਈ ਕਾਗਜ਼ ਪੱਤਰ ਲੈਣ ਜਾਣਾ ਪੈਂਦਾ, ਜਿੱਥੋਂ ਕੋਈ ਕਾਗਜ਼ ਪੱਤਰ ਲੈਣਾ ਪੈਂਦਾ ਉੱਥੇ ਕੋਈ ਅਫਸਰ, ਕੋਈ ਸੈਕਟਰੀ, ਕੋਈ ਬੀ ਡੀ ਪੀ ਓ, ਕੋਈ ਵੀ ਜਿੱਥੇ ਜਾ ਰਹੇ ਨੇ, ਮਤਲਬ ਸਰਕਾਰ ਜੋ ਆਪਣੇ ਟੈਕਟਿਕਸ ਨੇ ਪਰੇਸ਼ਾਨ ਕਰਨ ਦੇ ਜਾਂ ਡਿਲੇ ਕਰਨ ਦੇ, ਡਿਲੇ ਟੈਕਟਿਕਸ ਹੁੰਦੇ ਆ ਕਿ ਇਹ ਕਾਗਜ਼ ਆਪਣੇ ਨੇ ਜੋ ਕਲੀਅਰ ਨਾ ਕਰਾ ਸਕਣ, ਜਿਹੜੀ ਇਹਨਾਂ ਦੀ ਉਮੀਦਵਾਰੀ ਕਿਸੇ ਨਾ ਕਿਸੇ ਤਰੀਕੇ ਕੈਂਸਲ ਹੋ ਜਾਏ। ਸੋ ਸਰਕਾਰ, ਜਿਵੇਂ ਆਪਾਂ ਨੂੰ ਪਤਾ ਹੀ ਆ ਆਮ ਆਦਮੀ ਪਾਰਟੀ ਦੀ ਕਿ ਸਾਜ਼ਿਸ਼ਾਂ ਤੇ ਲੜ ਜਿਹੜੇ ਆਪਣੇ ਇਹਨਾਂ ਦੇ ਉਹ ਦਾਮ ਸ਼ਾਮ ਦੰਡ ਭੇਦ ਵਾਲੇ ਬਿਆਨ ਤੁਸੀਂ ਮਨੀਸ਼ ਸਿਸੋਦੀਆ ਜੀ, ਉਹ ਸਾਰਾ ਕੁਝ ਚੱਲ ਰਿਹਾ ਤੇ ਸਾਨੂੰ ਜੋ ਰਿਪੋਰਟਾਂ ਨੇ, ਇਹ ਵੱਧੋ ਵੱਧ ਕੋਸ਼ਿਸ਼ ਕਰ ਰਹੇ ਨੇ ਕਿ ਵਿਰੋਧੀ ਪਾਰਟੀਆਂ ਦੇ ਕਾਗਜ਼ ਕੈਂਸਲ ਕੀਤੇ ਜਾਣ। ਖਾਸ ਕਰਕੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਤਾਂ ਇਹ ਮੈਦਾਨ 'ਚ ਦੇਖਣਾ ਹੀ ਨਹੀਂ ਚਾਹੁੰਦੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਜੋ ਅੱਜ ਹਵਾ ਬਣੀ ਹੋਈ ਹੈ ਅਕਾਲੀ ਦਲ ਦੀ, ਉਹਦੇ ਤੋਂ ਇਹ ਘਬਰਾ ਰਹੇ ਨੇ।
ਠੀਕ। ਮੈਂ ਨਾਮਜ਼ਦਗੀ ਮੰਨ ਲਓ ਅੱਜ ਜਿਹੜੀ ਲਿਸਟ ਲੱਗ ਰਹੀ ਸੀ।
ਇਹਨਾਂ ਨੇ ਜੀ ਪਹਿਲਾਂ ਤਿੰਨ ਵਜੇ ਦਾ ਟਾਈਮ ਦਿੱਤਾ ਸੀਗਾ ਜੀ ਸਾਨੂੰ।
ਹੂੰ
ਅਸੀਂ ਘੱਟੋ ਘੱਟ ਦੋ ਵਜੇ ਦੇ ਇੱਥੇ ਬਾਹਰ ਖੜ੍ਹੇ ਹਾਂ ਜੀ। ਤਿੰਨ ਵਜੇ ਤੋਂ ਪੰਜ ਵਜੇ ਕਰਤਾ ਜੀ, ਪੰਜ ਵਜੇ ਤੋਂ ਹੁਣ ਛੇ ਵੱਜ ਗਏ ਨੇ ਜੀ। ਕਿਸੇ ਤਰ੍ਹਾਂ ਦਾ ਕੋਈ ਵੀ ਸਾਨੂੰ ਇਹਨਾਂ ਨੇ ਕੋਈ ਲੱਤ ਬਾਂਹ ਨਹੀਂ ਫੜਾ ਰਹੇ ਕਿਸੇ ਤਰ੍ਹਾਂ ਦੀ ਵੀ, ਨਾ ਹੀ ਦੱਸ ਰਹੇ ਨੇ ਵੀ ਵੀ ਅੰਦਰ ਕੀ ਚੱਲ ਰਿਹਾ। ਟਾਈਮ ਲੱਗੂਗਾ, ਟਾਈਮ ਲੱਗੂਗਾ ਕਰੀ ਜਾਂਦੇ ਨੇ। ਇਹ ਹੁਣ ਸੱਤ ਵਜੇ ਦਾ ਟਾਈਮ ਕਹਿਣ ਲੱਗ ਜਾਂ ਲੱਗ ਜਾਂਦੇ ਨੇ। ਹੁਣ ਤੁਸੀਂ ਇਹ ਦੇਖੋ ਵੀ ਜੇ ਸੱਤ ਵਜੇ ਸਾਨੂੰ ਕੁਛ ਕਹਿਣਗੇ ਵੀ ਤੁਹਾਡੀ ਆਹ ਚੀਜ਼ ਦੇ ਵਿੱਚ, ਅਸੀਂ ਸੱਤ ਵਜੇ ਕਿੱਥੋਂ ਜਾ ਕੇ ਕੋਈ ਕਾਗਜ਼ ਲੈ ਕੇ ਆਵਾਂਗੇ? ਸਾਰੀਆਂ ਤਹਿਸੀਲਾਂ ਬੰਦ ਨੇ, ਸਾਰੇ ਆਫਿਸ ਬੰਦ ਨੇ, ਸਾਰਾ ਕੁਝ ਬੰਦ ਹੈ। ਇਹ ਤਾਂ ਜਿਹੜੀ ਸਰਕਾਰ ਆ, ਅਸੀਂ ਵੀਹ ਸਾਲ ਤੋਂ ਮੈਂ ਜਿਹੜਾ ਇਹ ਦੇਖ ਰਿਹਾ, ਇਹ ਚੀਜ਼ਾਂ ਦੇ ਵਿੱਚ ਅਸੀਂ ਪਏ ਹੋਏ ਹਾਂ, ਪਹਿਲੀ ਵਾਰੀ ਇਹ ਚੀਜ਼ ਦੇਖੀ ਹੈ ਵੀ ਇੱਦਾਂ ਦਾ ਵੀ ਕੋਈ ਇਹਨਾਂ ਨੇ ਨਵੇਂ ਕਾਨੂੰਨ ਜਿਹੜੇ ਨੇ ਉਹ ਖੜ੍ਹੇ ਕਰਤੇ ਨੇ।
ਆਬਜੈਕਟ
ਪਹਿਲਾਂ ਜਦੋਂ ਅਸੀਂ ਕਾਗਜ਼ ਭਰੇ ਨੇ, ਉਹ ਕਹਿੰਦੇ ਵੀ ਜਿਹੜੇ ਕਾਗਜ਼ ਅਸੀਂ ਭਰੇ ਨੇ ਉਹ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਜਿਹੜੇ ਕਾਗਜ਼ ਆਏ ਸੀ ਉਹ ਭਰੇ ਨੇ, ਉਹਨਾਂ ਦੇ ਵਿੱਚ ਇਹ ਹਰਾ ਪੇਪਰ ਲੱਗੂਗਾ, ਇਹ ਦੂਜਾ ਪੇਪਰ ਲੱਗੂਗਾ। ਪਹਿਲਾਂ ਕਾਗਜ਼ਾਂ ਦੇ ਵਿੱਚ ਕਰਦੇ ਰਹੇ ਨੇ, ਹੁਣ ਜਿਹੜਾ ਵਾ ਸਨੂਟੀ ਦੇ ਵਿੱਚ ਪਏ ਹੋਏ ਨੇ। ਹੁਣ ਛੇ ਵਜੇ ਦੇ ਕਰੀਬ ਟਾਈਮ ਹੋ ਗਿਆ, ਪਰ ਕੋਈ ਕਿਸੇ ਤਰ੍ਹਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ।
ਅੱਜ ਪੜਤਾਲ ਕਦੋਂ ਸੀ?
ਹਜੇ ਪੜਤਾਲ ਕਰ ਰਹੇ ਨੇ, ਕਹਿੰਦੇ ਹਜੇ ਵੀ ਟਾਈਮ ਲੱਗੂਗਾ। ਇਹਨਾਂ ਨੂੰ ਇਹ ਆ ਵੀ ਲੋਕੀ ਵਿਛੜ ਜਾਣ ਤੇ ਬਾਅਦ ਚੋਂ ਅਸੀਂ ਆਪਦੀਆਂ ਲਿਸਟਾਂ ਲਾ ਦਈਏ ਜੀ।
ਠੀਕ ਠੀਕ। ਜਿਹੜੇ ਉਮੀਦਵਾਰ ਹੈ, ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਈ ਤਰ੍ਹਾਂ ਕੇ ਇਤਰਾਜ਼ ਲਾਏ ਜਾ ਰਹੇ ਤਾਂ ਕਿ ਵਿਰੋਧੀਆਂ ਦੇ ਨਾਮਜ਼ਦਗੀ ਨੂੰ ਰੱਦ ਕੀਤਾ ਜਾ ਸਕੇ। ਔਰ ਇਸੀ ਨੂੰ ਲੈ ਕੇ ਅਜੇ ਜਦ ਇਸ ਸੰਬੰਧ ਦੇ ਵਿੱਚ ਐਸਡੀਐਮ ਸਮਾਣਾ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਅਭੀ ਸਮੇਂ ਹੋਰ ਲੱਗੇਗਾ, ਸਾਤ ਸਾਤ ਸਵਾ ਸੱਤ ਵੱਜ ਸਕਦੇ ਹੈ। ਕੈਮਰਾਮੈਨ ਵਿਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।